ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਸੋਹਣੀ ਹੈ ਜੀ, ਅੱਜ ਦੀ ਵੀਡੀਓ ਬਹੁਤ ਜ਼ਿਆਦਾ ਇੰਟਰਸਟਿੰਗ ਹੈ। ਅੱਜ ਆਪਾਂ ਗੱਲ ਕਰਾਂਗੇ ਵੀ ਵਾਹਿਗੁਰੂ ਸਾਡੇ ਐਨਾ ਨੇੜੇ ਹੈ ਕਿ ਅਸੀਂ ਹੈਰਾਨ ਹੋ ਜਾਵਾਂਗੇ ਸੁਣ ਕੇ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ। ਜੇ ਅੱਜ ਤੁਸੀਂ ਇਹ ਵੀਡੀਓ ਚੰਗੀ ਤਰ੍ਹਾਂ ਸੁਣ ਲਈ, ਸਮਝ ਲਈ ਤੇ ਉਹ ਤੇ ਅਮਲ ਜ਼ਰੂਰ ਕੀਤਾ ਨਾ, ਤਾਂ ਤੁਹਾਡੀ ਜ਼ਿੰਦਗੀ ਬਦਲ ਜਾਊਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅਕਸਰ ਆਪਾਂ ਸਾਰੇ ਇੱਕ ਗਲਤੀ ਕਰਦੇ ਹਾਂ, ਆਪਾਂ ਪਾਠ ਤਾਂ ਕਰਦੇ ਹਾਂ ਤੇ ਆਪਾਂ ਨਾਲ ਨਾਲ ਨਾ ਪਰਮਾਤਮਾ ਨੂੰ ਬਾਹਰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਰੱਬ ਨੂੰ ਬਾਹਰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਪਰ ਅਕਸਰ ਆਪਾਂ ਸੁਣਿਆ ਹੋਣਾ ਕਈ ਵਾਰੀ ਕੋਈ ਸੰਤ ਮਹਾਂਪੁਰਸ਼ ਜਾਂ ਕੋਈ ਵੀ ਵਿਦਵਾਨ ਆਪਾਂ ਨੂੰ ਇਹ ਸਮਝਾਉਂਦੇ ਆ ਵੀ ਪਰਮਾਤਮਾ ਨੂੰ ਬਾਹਰ ਨਾ ਲੱਭੋ, ਆਪਣੇ ਅੰਦਰ ਲੱਭੋ, ਕਿਉਂਕਿ ਉਹ ਸਾਡੇ ਅੰਦਰ ਹੈ। ਆਪਾਂ ਇੱਕ ਚੀਜ਼ ਤਾਂ ਹਮੇਸ਼ਾ ਸੁਣੀ ਹੈ ਵੀ ਹਰ ਜੀਵ ਜੰਤੂ ਦੇ ਵਿੱਚ, ਹਰ ਇਨਸਾਨ, ਪਸ਼ੂ ਪੰਛੀ ਦੇ ਅੰਦਰ ਪਰਮਾਤਮਾ ਦਾ ਵਾਸ ਹੈ। ਇਹ ਤਾਂ ਆਪਾਂ ਸਾਰੇ ਸੁਣਦੇ ਹਾਂ, ਪਰ ਫਿਰ ਵੀ ਅਸੀਂ ਇਹ ਗਲਤੀ ਕਰਦੇ ਹਾਂ ਵੀ ਸਾਨੂੰ ਇਹ ਸਮਝ ਨਹੀਂ ਆਉਂਦਾ ਵੀ ਆਪਾਂ ਪਰਮਾਤਮਾ ਦੇ ਕਿਵੇਂ ਹੋਰ ਨਜ਼ਦੀਕ ਜਾ ਸਕਦੇ ਹਾਂ, ਕਿਵੇਂ ਪਰਮਾਤਮਾ ਨੂੰ ਪਾ ਸਕਦੇ ਹਾਂ। ਤੇ ਅਸੀਂ ਕੀ ਕਰਦੇ ਹਾਂ, ਪਾਠ ਤਾਂ ਆਪਾਂ ਕਰਦੇ ਹਾਂ, ਜੇ ਆਪਾਂ ਸਿੱਖ ਹਾਂ ਤਾਂ ਪਾਠ ਕਰਦੇ ਹਾਂ, ਅਗਰ ਆਪਾਂ ਹਿੰਦੂ ਆ ਤਾਂ ਆਪਾਂ ਉਸੇ ਤਰੀਕੇ ਨਾਲ ਆਪਦੇ ਧਰਮ ਦੇ ਵਿੱਚ ਪਰਮਾਤਮਾ ਨੂੰ ਮੰਨਦੇ ਹਾਂ, ਜੇ ਮੁਸਲਮਾਨ ਆ ਤਾਂ ਆਪਾਂ ਕੁਰਾਨ ਸ਼ਰੀਫ ਪੜ੍ਹਦੇ ਹਾਂ, ਹਨਾ। ਤੇ ਜੇ ਆਪਾਂ ਕ੍ਰਿਸਚਨ ਆ, ਆਪਾਂ ਜਿਹੜੀ ਹੈਗੀ ਆ ਬਾਈਬਲ ਹੁੰਦੀ ਹੈ ਨਾ ਇੱਕ, ਮੇਰੇ ਖਿਆਲ ਦੇ ਵਿੱਚ ਉਹਨੂੰ ਬਾਈਬਲ ਕਹਿੰਦੇ ਨੇ, ਹਾਂਜੀ, ਤੇ ਵੀ ਆਪਾਂ ਉਹ ਪੜ੍ਹਦੇ ਹਾਂ। ਪਰ ਆਪਾਂ ਉਹਨੂੰ ਸਿਰਫ ਪੜ੍ਹਦੇ ਹਾਂ, ਉਹ ਤੇ ਅਮਲ ਨਹੀਂ ਕਰਦੇ। ਅਗਰ ਆਪਾਂ ਸਿੱਖ ਹਾਂ, ਹਨਾ, ਅਗਰ ਆਪਾਂ gurbani ਪੜ੍ਹਦੇ ਹਾਂ ਤੇ ਜੇ ਆਪਾਂ ਇਹ ਸਮਝ ਲਈਏ ਵੀ gurbani ਦੇ ਵਿੱਚ ਸਾਨੂੰ ਮਹਾਰਾਜ ਨੇ ਹੁਕਮ ਕੀ ਦਿੱਤਾ, ਅਗਰ ਆਪਾਂ ਉਹਨਾਂ ਚੀਜ਼ਾਂ ਨੂੰ ਸਮਝ ਕੇ ਆਪਦੀ ਜ਼ਿੰਦਗੀ ਦੇ ਵਿੱਚ ਢਾਲਣੀਆਂ ਸ਼ੁਰੂ ਕਰ ਦਈਏ ਤਾਂ ਆਪਾਂ ਇੱਕ ਇੱਕ ਸੀੜ੍ਹੀ ਕਰਕੇ, ਇੱਕ ਇੱਕ ਸਟੈਪ ਕਰਕੇ ਆਪਾਂ ਪਰਮਾਤਮਾ ਦੀ ਹੋਰ ਨੇੜੇ ਜਾਂਦੇ ਜਾਵਾਂਗੇ। ਤੇ ਉਹ ਕਿਹੜੀਆਂ ਗੱਲਾਂ ਪਰਮਾਤਮਾ ਨੇ ਸਮਝਾਈਆਂ। ਅਸੀਂ ਅਕਸਰ ਦੇਖੋ ਪਾਠ ਵੀ ਕਰਦੇ ਹਾਂ ਤੇ ਆਪਾਂ ਲਾਲਚ ਵੀ ਕਰਦੇ ਹਾਂ, ਲੋਭ ਵੀ ਕਰਦੇ ਹਾਂ, ਮੋਹ ਅਹੰਕਾਰ ਵੀ ਕਰਦੇ ਹਾਂ, ਹਨਾ, ਧਨ ਦੌਲਤ ਦਾ ਹੰਕਾਰ ਕਰਦੇ ਹਾਂ। ਪਰ ਅਸਲ ਦੇ ਵਿੱਚ ਇਹ ਚੀਜ਼ਾਂ ਤਾਂ ਆਪਣੇ ਨਾਲ ਨਹੀਂ ਜਾਣੀਆਂ, ਨਾਲ ਤਾਂ ਆਪਣੇ ਕਰਮ ਜਾਣੇ ਆ ਜੋ ਆਪਾਂ ਕਮਾਉਂਦੇ ਆ ਹਰ ਰੋਜ਼, ਚਾਹੇ ਉਹ ਚੰਗੇ ਆ ਚਾਹੇ ਉਹ ਮਾੜੇ ਆ। ਤੇ ਨਾਲ ਹੀ ਜੋ ਆਪਾਂ ਬਾਣੀ ਜਪਦੇ ਆ, ਠੀਕ ਹੈ, ਜੇ ਬਾਣੀ ਜਪ ਕੇ ਆਪਾਂ ਉਸ ਤੇ ਅਮਲ ਹੀ ਨਹੀਂ ਕੀਤਾ, ਆਪਾਂ ਉਸ ਨੂੰ ਮੰਨਿਆ ਹੀ ਨਹੀਂ, ਉਸ ਨੂੰ ਸਮਝਿਆ ਹੀ ਨਹੀਂ ਵੀ ਕਰਨਾ ਕੀ ਹੈ। ਦੇਖੋ, ਬਾਣੀ ਦੇ ਵਿੱਚ ਹਰ ਇੱਕ ਚੀਜ਼ ਦਾ, ਹਰ ਇੱਕ ਗੱਲ ਦਾ ਜਵਾਬ ਹੈ ਆਪਣੀ ਦਾ। ਇੱਕ ਇਨਸਾਨ ਕਿੱਦਾਂ ਦਾ ਹੋਣਾ ਚਾਹੀਦਾ ਹੈ, ਆਪਾਂ ਨੂੰ ਕਿੱਦਾਂ ਦੇ ਕੱਪੜੇ ਪਾਉਣੇ ਚਾਹੀਦੇ ਆ, ਆਪਣੀ ਰਹਿਣੀ ਸਹਿਣੀ ਜ਼ਿੰਦਗੀ ਕਿੱਦਾਂ ਦੀ ਹੋਣੀ ਚਾਹੀਦੀ ਹੈ, ਆਪਣੀ ਸੋਚ ਕਿੱਦਾਂ ਦੀ ਹੋਣੀ ਚਾਹੀਦੀ ਹੈ, ਠੀਕ ਹੈ, ਇੱਕ ਘਰ ਵਾਲਾ ਕਿੱਦਾਂ ਦਾ ਹੋਣਾ ਚਾਹੀਦਾ, ਘਰ ਵਾਲੀ ਕਿੱਦਾਂ ਦੀ ਹੋਣੀ ਚਾਹੀਦੀ ਹੈ, ਪੋਤੀ ਕਿੱਦਾਂ ਦੇ ਹੋਣੇ ਚਾਹੀਦੀ ਹੈ, ਮਾਂ ਪਿਓ ਕਿੱਦਾਂ ਦੇ ਹੋਣੇ ਚਾਹੀਦੇ, ਹਰ ਇੱਕ ਚੀਜ਼ ਦਾ ਗੱਲ ਦਾ ਜਵਾਬ ਹੈ gurbani ਦੇ ਵਿੱਚ। ਪਰ ਅਕਸਰ ਆਪਾਂ ਬਾਣੀ ਜਪਦੇ ਹਾਂ, ਜਪ ਕੇ ਬਾਣੀ ਬਸ ਆਪਾਂ ਗੁਟਕਾ ਸਾਹਿਬ ਰੱਖਦੇ ਹਾਂ ਤੇ ਉਦੋਂ ਬਾਅਦ ਮਹਾਰਾਜ ਨੇ ਬਾਣੀ 'ਚ ਕੀ ਕਿਹਾ ਕੀ ਨਹੀਂ ਕਿਹਾ ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ। ਆਪਾਂ ਫਿਰ ਉਹ ਹਰ ਇੱਕ ਕਰਮ ਕਮਾਉਂਦੇ ਹਾਂ ਜੋ ਆਪਾਂ ਨੂੰ ਮਹਾਰਾਜ ਨੇ ਮਨਾ ਕੀਤਾ, ਚਾਹੇ ਉਹ ਮਹਾਰਾਜ ਨੇ ਝੂਠ ਬੋਲਣ ਦਾ, ਚਾਹੇ ਠੱਗੀ ਚੋਰੀ ਦਾ, ਚਾਹੇ ਕਿਸੇ ਨਾਲ ਬੇਈਮਾਨੀ ਕਰਨ ਦਾ, ਚਾਹੇ ਨਿੰਦਿਆ ਦਾ, ਹਰ ਇੱਕ ਗਲਤੀ ਆਪਾਂ ਕਰਦੇ ਹਾਂ। ਪਰ ਜੇ ਆਪਾਂ ਇਹਨਾਂ ਗਲਤੀਆਂ ਤੇ ਕਾਬੂ ਕਰ ਲਈਏ ਤੇ ਆਪਾਂ ਬਾਣੀ ਵੀ ਜਪਦੇ ਰਹੀਏ ਤੇ ਕੋਸ਼ਿਸ਼ ਕਰੀਏ ਚੰਗੇ ਤੋਂ ਚੰਗੇ ਕਰਮ ਕਰਨ ਦੀ, ਚੰਗੇ ਤੋਂ ਚੰਗੇ ਕਰਮ ਕਰਨ ਦੀ ਮਤਲਬ ਜੋ ਮਹਾਰਾਜ ਨੇ ਸਾਨੂੰ ਕਰਨ ਲਈ ਕਿਹਾ, ਠੀਕ ਹੈ, ਪਰਮਾਤਮਾ ਨੇ ਦਾਨ ਪੁੰਨ, ਠੀਕ ਹੈ, ਇਹ ਅਗਰ ਇਹ ਚੀਜ਼ਾਂ ਆਪਾਂ ਨਾਲ ਕਰਨੀਆਂ ਸ਼ੁਰੂ ਕਰ ਦਈਏ ਤਾਂ ਆਪਾਂ ਆਪਣਾ ਜਿਹੜੀ ਨਾ ਆਦਤ ਹੈ, ਇੱਕ ਭੈੜੀ ਆਦਤ ਜਿਹੜੀ ਹੁੰਦੀ ਹੈ ਉਹ ਆਪਣੀ ਛੁੱਟਣੀ ਸ਼ੁਰੂ ਹੋ ਜਾਂਦੀ ਹੈ ਤੇ ਨਾਲ ਹੀ ਆਪਣੀ ਚੰਗੀ ਆਦਤ ਆਪਣਾ ਸਰੀਰ ਅਪਣਾਉਣੀ ਸ਼ੁਰੂ ਕਰ ਦਿੰਦਾ। ਠੀਕ ਹੈ, ਜਦੋਂ ਆਪਾਂ ਦੇਖੋ ਸਾਇੰਸ ਵੀ ਇਹ ਗੱਲ ਕਹਿੰਦੀ ਹੈ ਵੀ ਜਦੋਂ ਆਪਾਂ 21 ਦਿਨ ਆਪਾਂ ਕੋਈ ਵੀ ਆਦਤ ਨੂੰ ਹਨਾ ਜੇ ਆਪਾਂ ਰੋਜ਼ ਕਰਦੇ ਰਹੀਏ, ਮਤਲਬ ਮੰਨ ਲਓ ਵੀ ਆਪਾਂ ਰੋਜ਼ ਸਵੇਰੇ 4 ਵਜੇ ਉੱਠਣ ਲੱਗ ਜਾਈਏ, ਸ਼ੁਰੂ ਸ਼ੁਰੂ 'ਚ ਪ੍ਰੋਬਲਮ ਆਉਂਦੀ ਆ, ਮੈਂ ਮੰਨਦੀ ਆ, ਪਰ ਜੇ ਤੁਸੀਂ 21 ਦਿਨ ਲਗਾਤਾਰ ਹਨਾ ਵੀ ਵਾਰ-ਵਾਰ ਉੱਠਦੇ ਰਹੇ, ਸਵੇਰੇ 4 ਵਜੇ ਉੱਠਦੇ ਰਹੇ, 21 ਦਿਨਾਂ ਬਾਅਦ ਤੁਹਾਡੇ ਸਰੀਰ ਨੂੰ ਉਸ ਚੀਜ਼ ਦੀ ਆਦਤ ਪੈ ਜਾਂਦੀ ਹੈ। ਫਿਰ ਕਈ ਵਾਰੀ ਆਪਣੀ ਆਪਣੇ ਆਪ ਹੀ ਅੱਖ ਖੁੱਲ੍ਹ ਜਾਂਦੀ ਹੈ ਤੇ ਆਪਾਂ 4 ਵਜੇ ਆਪਾਂ ਨੂੰ ਉੱਠਣਾ ਔਖਾ ਨਹੀਂ ਲੱਗਦਾ, ਆਪਾਂ ਬੜੇ ਆਰਾਮ ਨਾਲ ਉੱਠ ਜਾਂਦੇ ਹਾਂ। ਕਾਰਨ ਕੀ ਹੈ? ਕਿਉਂਕਿ ਜਿਹੜੀ ਆਦਤ ਆਪਣੀ ਸੀ 8 ਵਜੇ ਉੱਠਣ ਦੀ, ਠੀਕ ਹੈ, ਆਪਾਂ ਉਹ ਬਦਲ ਲਈ, ਆਪਾਂ ਰੋਜ਼ ਇੱਕ ਤਰ੍ਹਾਂ ਨਾਲ ਪ੍ਰੈਕਟਿਸ ਕੀਤੀ ਤੇ 4 ਵਜੇ ਉੱਠਣ ਦੀ ਤੇ ਆਪਣੀ ਜਿਹੜੀ ਆਦਤ ਆ ਉਹ ਬਦਲ ਗਈ। ਠੀਕ ਇਸੇ ਤਰੀਕੇ ਨਾਲ ਜਿਹੜੀਆਂ ਆਪਣੇ ਵਿੱਚ ਕੁਝ ਕਮੀਆਂ ਨਾ, ਜੇ ਆਪਾਂ ਉਹਨਾਂ ਨੂੰ ਚਾਹੀਏ ਆਪਾਂ ਉਹਨੂੰ ਬਦਲ ਸਕਦੇ ਹਾਂ, ਪਰ ਉਹਦੇ ਲਈ ਮਿਹਨਤ ਸਾਨੂੰ ਆਪ ਕਰਨੀ ਪਵੇਗੀ। ਤੇ ਜੇ ਆਪਾਂ ਬਾਣੀ ਜਪਦੇ ਹਾਂ ਪਰ ਨਾਲ ਹੀ ਨਾਲ ਆਪਾਂ ਮਾੜੇ ਕਰਮ ਵੀ ਕਮਾਉਂਦੇ ਹਾਂ, ਮਾੜੇ ਕਰਮ ਮਤਲਬ ਉਹੀ ਜਿਹੜਾ ਆਪਣੇ ਦੁਨਿਆਵੀ ਠੱਗੀਆਂ, ਚੋਰੀਆਂ, ਝੂਠ, ਬੇਈਮਾਨੀਆਂ, ਈਰਖਾ, ਨਿੰਦਿਆ, ਹਰ ਇੱਕ ਚੀਜ਼ ਕਰਦੇ ਜਾ ਰਹੇ ਹਾਂ, ਤਾਂ ਫਿਰ ਸਾਡੀ ਬਾਣੀ ਜਪੀ ਹੋਈ ਵੀ ਜਿਹੜੀ ਉਹ ਜ਼ੀਰੋ ਹੋ ਜਾਂਦੀ ਹੈ, ਸਾਨੂੰ ਉਹਦਾ ਵੀ ਫਿਰ ਫਲ ਨਹੀਂ ਮਿਲਦਾ, ਕਿਉਂਕਿ ਨਾਲ ਦੀ ਨਾਲ ਤਾਂ ਆਪਾਂ ਆਪਦੇ ਮਾੜੇ ਕਰਮ ਕਮਾਈ ਜਾਂਦੇ ਹਾਂ। ਜਿੰਨਾ ਆਪਾਂ ਬਾਣੀ ਜਪ ਕੇ ਚੰਗਾ ਕਰਮ ਨਹੀਂ ਕਮਾਇਆ ਹੁੰਦਾ, ਉਦੋਂ ਦੁੱਗਣਾ ਆਪਾਂ ਮਾੜੇ ਕਰਮ ਕਮਾ ਲੈਂਦੇ ਹਾਂ। ਸੋ ਇਸ ਕਰਕੇ ਜੇ ਆਪਾਂ ਇਹਨਾਂ ਚੀਜ਼ਾਂ ਤੇ ਪਰਹੇਜ਼ ਕਰਕੇ ਬਾਣੀ ਤੇ ਪੂਰਨ ਤੌਰ ਤੇ ਆਪਾਂ ਅਮਲ ਕਰਦੇ ਹਾਂ ਤਾਂ ਸਾਨੂੰ ਪਰਮਾਤਮਾ ਬਹੁਤ ਨੇੜੇ ਮਹਿਸੂਸ ਹੁੰਦਾ। ਫਿਰ ਉਦੋਂ ਤੁਸੀਂ ਇਹ ਵੀ ਦੇਖਿਓ ਵੀ ਜਦੋਂ ਕੋਈ ਵੀ ਕੋਈ ਇਹੋ ਜਿਹਾ ਕੰਮ ਨਾ, ਜਦੋਂ ਆਪਾਂ ਸੋਚਦੇ ਹਾਂ ਵੀ ਆਹ ਕੰਮ ਮੇਰਾ ਜਾਂ ਹੋ ਜਾਵੇ, ਜਾਂ ਆਪਾਂ ਕਈ ਵਾਰੀ ਘਰ ਦੇ ਵਿੱਚ ਸੋਚਦੇ ਹਾਂ ਵੀ ਆਹ ਚੀਜ਼ ਇੱਦਾਂ ਕਰਨੀ ਹੈ, ਜਾਂ ਆਪਾਂ ਕੋਈ ਕੰਮ ਬਾਰੇ ਸੋਚਦੇ ਹਾਂ, ਤੇ ਤੁਸੀਂ ਯਕੀਨ ਨਹੀਂ ਕਰਨਾ ਉਹ ਕੰਮ ਆਪਣੇ ਆਪ ਹੀ ਕਿਸ ਤਰੀਕੇ ਨਾਲ ਬਣਨੇ ਸ਼ੁਰੂ ਹੋ ਜਾਂਦੇ ਆ, ਸਿਰਫ ਤੁਹਾਡੇ ਸੋਚਣ ਦੇ ਨਾਲ ਹੀ।
ਰੀਜ਼ਨ ਕਿਉਂਕਿ ਤੁਹਾਡਾ ਮਨ ਸਾਫ਼। ਤੁਸੀਂ ਦੇਖੋ, ਜੇ ਇੱਕ ਦਿਨ 'ਚ ਨਹੀਂ ਸਾਰਾ ਕੁਝ ਹੁੰਦਾ, ਜੇ ਆਪਾਂ ਗੱਲ ਕਰੀਏ ਵੀ ਇੱਕ ਦਿਨ 'ਚ ਆਪਣੀਆਂ ਆਦਤਾਂ ਛੁੱਟ ਜਾਣਗੀਆਂ, ਇੱਕ ਦਿਨ ਦੇ ਵਿੱਚ ਆਪਾਂ ਚੰਗੇ ਬਣ ਜਾਵਾਂਗੇ, ਨਹੀਂ, ਆਦਤਾਂ ਹੌਲੀ-ਹੌਲੀ ਬਦਲਦੀਆਂ ਨੇ। ਪਰ ਜਿਹੜੀ ਕੋਸ਼ਿਸ਼ ਹੁੰਦੀ ਹੈ ਨਾ, ਪਰਮਾਤਮਾ ਸਭ ਦੇ ਦਿਲਾਂ ਦੀਆਂ ਜਾਣਦਾ, ਜਿਹੜੀ ਕੋਸ਼ਿਸ਼ ਆ ਉਹ ਵਾਹਿਗੁਰੂ ਨੂੰ ਜ਼ਰੂਰ ਦਿਖਦੀ ਆ। ਜਦੋਂ ਆਪਾਂ ਅੰਦਰੋਂ ਕੋਸ਼ਿਸ਼ ਵੀ ਕਰਦੇ, ਦੇਖੋ ਜਦੋਂ ਆਪਣਾ ਬੱਚਾ ਵੀ ਕੋਈ ਕੋਸ਼ਿਸ਼ ਕਰਦਾ ਤਾਂ ਆਪਾਂ ਕਹਿੰਦੇ ਆ ਨਾ ਵੀ ਚਲੋ ਜੇ ਕਾਮਯਾਬ ਨਹੀਂ ਹੋਇਆ, ਘੱਟ ਤੋਂ ਘੱਟ ਇਹਨੇ ਕੋਸ਼ਿਸ਼ ਕੀਤੀ, ਆਪਾਂ ਤਾਂ ਵੀ ਉਹਦੀ ਤਾਰੀਫ ਕਰਦੇ ਹਾਂ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਵੀ ਚਾਹੇ ਇਹ ਕਾਮਯਾਬ ਹੋਇਆ ਨਹੀਂ ਹੋਇਆ, ਪਰ ਇਹਨੇ ਕੋਸ਼ਿਸ਼ ਜ਼ਰੂਰ ਕੀਤੀ ਸੀ। ਠੀਕ ਉਸੇ ਤਰੀਕੇ ਨਾਲ ਜਦੋਂ ਆਪਾਂ ਵੀ ਕੋਸ਼ਿਸ਼ ਕਰਦੇ ਹਾਂ ਤਾਂ ਪਰਮਾਤਮਾ ਖੁਸ਼ ਹੁੰਦਾ ਵੀ ਇਹਨੇ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਆ। ਚਾਹੇ ਆਪਾਂ ਪੂਰੇ ਤੌਰ ਤੇ ਉਸ ਸਮੇਂ ਨਾ ਬਦਲ ਪਾਈਏ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜ਼ਰੂਰ ਪਰਮਾਤਮਾ ਮਿਹਰ ਕਰਕੇ ਆਪਾਂ ਨੇ ਅੰਦਰੋਂ ਜਿਹੜੀਆਂ ਉਹ ਕਮੀਆਂ ਨੇ ਉਹਨਾਂ ਦੂਰ ਕਰਦੇ ਨੇ। ਪਰ ਜੇ ਆਪਾਂ ਕੋਸ਼ਿਸ਼ ਸ਼ੁਰੂ ਕਰ ਦਿੰਦੇ ਹਾਂ ਤਾਂ ਵੀ ਪਰਮਾਤਮਾ ਬਹੁਤ ਖੁਸ਼ ਹੁੰਦੇ ਨੇ ਤੇ ਸਾਨੂੰ ਆਪਣੇ ਹੋਰ ਨਜ਼ਦੀਕ ਕਰਦੇ ਨੇ ਜਦੋਂ ਆਪਾਂ ਆਪਣੇ ਆਪ ਨੂੰ ਬਦਲਣਾ ਸ਼ੁਰੂ ਕਰ ਦਿੰਦੇ ਹਾਂ। ਠੀਕ ਹੈ, ਜਦੋਂ ਆਪਾਂ ਨੂੰ ਬਾਣੀ, ਦੇਖੋ ਇੱਕ ਤਾਂ ਹੁੰਦਾ ਅਣਜਾਣੇ ਦੇ ਵਿੱਚ ਕੀਤੀਆਂ ਹੋਈਆਂ ਗਲਤੀਆਂ, ਮਤਲਬ ਜਦੋਂ ਤੁਸੀਂ ਬਾਣੀ ਨਹੀਂ ਜਪੀ, ਹਨਾ, ਤੁਹਾਨੂੰ ਬਾਣੀ ਦੇ ਅਰਥ ਨਹੀਂ ਪਤਾ, ਤੁਹਾਨੂੰ ਪਤਾ ਨਹੀਂ ਵੀ ਗੁਰੂ ਸਾਹਿਬ ਨੇ ਕੀ ਕਿਹਾ, ਕੀ ਬਚਨ ਨੇ ਮਹਾਰਾਜ ਦੇ, ਉਦੋਂ ਅਗਰ ਆਪਾਂ ਗਲਤੀਆਂ ਕਰਦੇ ਹਾਂ ਉਹ ਇੱਕ ਤਰ੍ਹਾਂ ਦਾ ਅਣਜਾਣੇ ਦੇ ਵਿੱਚ ਆ। ਪਰ ਜਦੋਂ ਆਪਾਂ ਬਾਣੀ ਜਪਣੀ ਸ਼ੁਰੂ ਕਰ ਦਿੱਤੀ, ਆਪਾਂ ਨੂੰ ਪਤਾ ਵੀ ਮਹਾਰਾਜ ਨੇ ਆਹ ਚੀਜ਼ਾਂ ਤੋਂ ਆਪਾਂ ਨੂੰ ਵਰਜਿਆ, ਵੀ ਆਹ ਚੀਜ਼ਾਂ ਤੋਂ ਮਨਾ ਕੀਤਾ, ਵੀ ਆਹ ਚੀਜ਼ਾਂ ਨਹੀਂ ਕਰਨੀਆਂ, ਪਰ ਫਿਰ ਵੀ ਆਪਾਂ ਉਹ ਕਰਦੇ ਹਾਂ, ਫਿਰ ਉਹ ਹੁੰਦੀਆਂ ਜਾਣਬੁੱਝ ਕੇ ਕੀਤੀਆਂ ਹੋਈਆਂ ਗਲਤੀਆਂ। ਅਣਜਾਣੇ ਵਿੱਚ ਕੀਤੀ ਹੋਈ ਗਲਤੀ ਦੀ ਮਾਫੀ ਮਿਲ ਜਾਂਦੀ ਆ, ਪਰ ਜਾਣਬੁੱਝ ਕੇ ਕੀਤੀਆਂ ਹੋਈਆਂ ਗਲਤੀਆਂ ਦੀਆਂ ਮਾਫੀਆਂ ਨਹੀਂ ਮਿਲਦੀਆਂ। ਸੋ ਇਹ ਗੱਲ ਦਾ ਹਮੇਸ਼ਾ ਧਿਆਨ ਰੱਖਿਓ, ਅਗਰ ਤੁਸੀਂ ਵੀ ਚਾਹੁੰਦੇ ਹੋ ਵੀ ਤੁਹਾਨੂੰ ਬਾਣੀ ਦਾ ਪੂਰਾ ਫਲ ਮਿਲੇ, ਪਰਮਾਤਮਾ ਮਿਹਰ ਕਰੇ, ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੇ ਅੰਦਰਲੀਆਂ ਉਹਨਾਂ ਆਦਤਾਂ ਨੂੰ ਤੇ ਬਦਲਣਾ ਪਵੇਗਾ ਤੇ ਨਾਲ ਹੀ ਜਿਹੜਾ ਹੈਗਾ ਆਪਣੇ ਬਾਣੀ ਦੇ ਉੱਤੇ ਪੂਰੇ ਤੌਰ ਤੇ ਚੱਲਣ ਦੀ ਕੋਸ਼ਿਸ਼ ਕਰਨੀ ਪਊਗੀ। ਜੇ ਆਪਾਂ ਇਹ ਚੀਜ਼ਾਂ ਕਰ ਲੈਂਦੇ ਆ ਨਾ, ਤਾਂ ਸਾਨੂੰ ਕਈ ਵਾਰੀ ਇੱਦਾਂ ਮਹਿਸੂਸ ਹੁੰਦਾ ਵੀ ਜਦੋਂ ਕੋਈ ਮੁਸ਼ਕਿਲ ਆਈ ਹੁੰਦੀ ਹੈ ਨਾ, ਕਿਵੇਂ ਉਹ ਮੁਸ਼ਕਿਲ ਹੱਲ ਹੋ ਜਾਂਦੀ ਹੈ, ਕਿਵੇਂ ਉਹ ਮੁਸੀਬਤ ਟਲ ਜਾਂਦੀ ਹੈ, ਸਾਨੂੰ ਪਤਾ ਹੀ ਨਹੀਂ ਚੱਲਦਾ। ਤੇ ਫਿਰ ਆਪਾਂ ਉਸ ਸਮੇਂ ਜ਼ਰੂਰ ਸੋਚਦੇ ਹਾਂ ਵੀ ਪਰਮਾਤਮਾ ਨੇ ਪਤਾ ਨਹੀਂ ਕਿੱਦਾਂ ਇਹ ਕਾਰਜ ਕਿਵੇਂ ਕਰਤਾ, ਵੀ ਸਾਨੂੰ ਤਾਂ ਉਮੀਦ ਹੀ ਨਹੀਂ ਸੀ। ਤਾਂ ਉਦੋਂ ਆਪਾਂ ਮਹਿਸੂਸ ਕਰਦੇ ਹਾਂ ਵਾਹਿਗੁਰੂ ਨੂੰ ਆਪਣੇ ਹੋਰ ਨਜ਼ਦੀਕ, ਤਾਂ ਫਿਰ ਉਦੋਂ ਆਪਾਂ ਨੂੰ ਮਹਿਸੂਸ ਹੁੰਦਾ ਵੀ ਪਰਮਾਤਮਾ ਸਾਡੇ ਅੰਗ ਸੰਗ ਹੈ। ਠੀਕ ਹੈ ਜੀ, ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।